ਹਾਂਜੀ, ਕਿਵੇਂ ਹੋ ਸਾਰੇ? ਇਹ ਜਾਪਾਨ ਦਾ ਕਲਾਕਾਰ ਆ ਤੇ ਜਾਪਾਨੀ ਭਾਸ਼ਾ ਦੇ ਵਿੱਚ ਨਾਂ ਲਿਖਦਾ ਵਾ ਤੇ ਇਹ ਹੁਣ ਜਾਪਾਨੀ ਭਾਸ਼ਾ ਦੇ ਵਿੱਚ ਫਤਿਹ ਲਿਖ ਰਿਹਾ ਵਾ। ਤੇ ਇਹਨੂੰ ਕੋਈ ਪੈਸੇ ਦਾ ਲਾਲਚ ਨਹੀਂ, ਜੋ ਵੀ ਕੋਈ ਇਹਨੂੰ ਦੇ ਦਿੰਦਾ ਇਹ ਲੈ ਲੈਂਦਾ ਵਾ। ਆਹ ਦੇਖੋ ਕੁਆਇਨ ਪਏ ਆ ਤੇ ਇਹ ਸਿਰਫ ਆਪਣੀ ਭਾਸ਼ਾ ਨੂੰ ਪਰਮੋਟ ਕਰਨ ਲਈ ਇਸ ਤਰ੍ਹਾਂ ਲੋਕਾਂ ਨੂੰ ਨਾਂ ਲਿਖ ਕੇ ਦਿੰਦਾ ਜਾਪਾਨੀ ਭਾਸ਼ਾ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਆ। ਇਹ ਫਤਿਹ ਇਸ ਤਰ੍ਹਾਂ ਲਿਖ ਰਿਹਾ ਜਾਪਾਨੀ ਭਾਸ਼ਾ ਦੇ ਵਿੱਚ। ਲਗਭਗ ਨਾਂ ਜਿਹੜਾ ਉਹ ਲਿਖਿਆ ਗਿਆ ਵਾ। ਤੇ ਆਹ ਦੇਖੋ, ਹੁਣ ਉਹਦੇ ਉੱਪਰ ਆਪਣੀ ਸਟੈਂਪ ਲਾਊਗਾ। ਇਹ ਜਾਪਾਨੀ ਭਾਸ਼ਾ ਦੇ ਵਿੱਚ ਇਹ ਫਤਿਹ ਆ।